2024 ਦੇ ਵਿੱਚ ਇੱਕ ਮੁਕੱਦਮਾ ਨੰਬਰ 174 ਜਿਹੜਾ ਉਹ ਪੋਸਕੋ ਐਕਟ ਦਾ ਮਿੱਠੂ ਸਿੰਘ ਦੇ ਬਿਆਨਾਂ ਤੇ ਦਰਜ ਰਜਿਸਟਰ ਹੋਇਆ ਸੀ, ਬਰਖਲਾਫ ਲਵਪ੍ਰੀਤ ਸਿੰਘ ਉਰਫ ਲੱਭੀ ਸਨ of Baljinder Singh ਵਾਸੀ ਢਿੰਗੜ ਦੇ ਖਿਲਾਫ ਹੋਇਆ ਸੀ, ਜਿਹਦੇ ਸਬੰਧ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਹਨੂੰ ਅਰੈਸਟ ਕਰਨ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅਰੈਸਟ ਨਹੀਂ ਸੀ ਹੋਇਆ। ਤੇ ਹੁਣ ਮਿਤੀ 3/4 ਦੀ ਰਾਤ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਸਰਦੂਲਗੜ੍ਹ ਥਾਣੇ ਤੋਂ ਕਿ ਉਹ ਲੜਕੀ ਦੀ ਲਾਸ਼ ਜਿਹੜੀ ਹੈਗੀ ਆ ਉੱਥੇ ਰਣਜੀਤਗੜ੍ਹ ਵਾਂਦਰਾ ਜਿਹੜੀ ਹੈਗੀ ਆ ਉੱਥੋਂ ਮਤਲਬ ਮਿਲੀ ਸੀਗੀ, ਜਿਹਦੇ ਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਵੱਖ-ਵੱਖ ਧਾਰਾਵਾਂ 103 ਤੇ ਹੋਰ ਧਾਰਾਵਾਂ ਦੇ ਅਧੀਨ ਜਿਹੜਾ ਵਾਧਾ ਕੀਤਾ ਗਿਆ ਸੀਗਾ ਉਸੇ ਮੁਕੱਦਮੇ ਦੇ ਵਿੱਚ। ਤੇ ਇਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਪੰਜ ਦੋਸ਼ੀ ਜਿਹੜੇ ਹੈਗੇ ਆ ਇਹਦੇ ਚੋਂ ਅਰੈਸਟ ਕੀਤੇ ਆ। ਲਵਪ੍ਰੀਤ ਸਿੰਘ ਲੱਭੀ ਸਨ of Baljinder Singh ਵਾਸੀ ਢਿੰਗੜ, ਕੁਲਵੰਤ ਕੌਰ ਉਰਫ ਫੱਕੋ, ਇਹ ਬਲਜਿੰਦਰ ਸਿੰਘ ਦੀ ਘਰ ਵਾਲੀ ਹੈ ਤੇ ਉਹਦੀ ਲੜਕੇ ਦੀ ਮਾਂ ਹੈ। ਕੁਲਵਿੰਦਰ ਸਿੰਘ ਕਿਮਨੋ, ਇਹ ਜਿਹੜੀ ਇਹਦੀ ਭੂਆ ਹੈ ਲੜਕੇ ਦੀ, ਇਹ ਹਾਲੇ ਅਰੈਸਟ ਕਰਨੀ ਰਹਿੰਦੀ ਹੈ। ਤੇ ਜਗਜੀਤ ਸਿੰਘ ਜੱਸੂ ਸਨ of Malkit Singh ਵਾਸੀ ਰਣਜੀਤਗੜ੍ਹ ਵਾਂਦਰਾ, ਇਹ ਉਹਦਾ ਰਿਸ਼ਤੇਦਾਰ ਹੈ। ਤੇ ਇੱਕ ਜਿਹੜਾ ਟੈਕਸੀ ਡਰਾਈਵਰ ਤੇ ਇੱਕ ਫੈਕਟਰੀ ਦਾ ਜਿਹੜਾ ਉੱਥੇ ਸੁਪਰਵਾਈਜ਼ਰ ਸੀਗਾ ਮਨਪ੍ਰੀਤ ਸਿੰਘ ਠੰਡੂ ਤੇ ਕ੍ਰਿਸ਼ਨ ਸਿੰਘ ਵਾਸੀ ਮਾਨ ਸਿੰਘ, ਇਹ ਹਰਿਆਣੇ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਤੇ ਕੁਲਵਿੰਦਰ ਕੌਰ ਜਿਹੜੀ ਫੜਨੀ ਰਹਿੰਦੀ ਆ। ਬਾਕੀ ਲੜਕੀ ਦਾ ਜਿਹੜਾ ਪੋਸਟਮਾਰਟਮ ਇੱਕ ਬੋਰਡ ਬਣਵਾ ਕੇ ਏਮਜ਼ ਹਸਪੀਟਲ ਬਠਿੰਡਾ ਵਿਖੇ ਕਰਵਾਇਆ ਜਾ ਰਿਹਾ।
ਸਰ, ਮੁੱਢਲੀ ਤਫਤੀਸ਼ ਕੋਈ ਆਇਆ, ਕੁੜੀ ਨੂੰ ਕਿਵੇਂ ਮਾਰਿਆ, ਕਿੱਥੇ ਰੱਖਿਆ ਜਾਂ ਕੋਈ ਇਸ ਤਰ੍ਹਾਂ ਦੀ ਜਾਂਚ ਹੋਈ ਹੈਗੀ ਹੈ, ਕੀ ਮਾਮਲਾ ਹੋਇਆ?
ਇਹਦੇ ਵਿੱਚ ਮੁੱਢਲੀ ਤਫਤੀਸ਼ ਦੇ ਵਿੱਚ ਇਹੀ ਹੈ ਵੀ ਇਹ ਜਿਹੜਾ ਜੱਸੂ ਨੇ ਜਿਹੜਾ ਦੱਸਿਆ ਸੀਗਾ ਵੀ ਇਹ ਲੜਕੀ ਨੂੰ ਲੈ ਕੇ ਕੁਝ ਮਹੀਨਿਆਂ ਤੋਂ ਆਪਣੀ ਮਾਂ ਤੇ ਆਪਣੀ ਇਹ ਜਿਹੜੀ ਲੜਕੀ ਹੈਗੀ ਹੈ ਇਹਨੂੰ ਲੱਭੀ ਉੱਥੇ ਫੈਕਟਰੀ ਦੇ ਵਿੱਚ ਰਹਿ ਰਿਹਾ ਸੀਗਾ ਉੱਥੇ ਆਪਣਾ ਹਾਸਪੁਰ, ਤੇ ਉੱਥੋਂ ਹੀ ਫਿਰ ਇਹਦੀ ਲੜਕੀ ਦੀ ਡੈਥ ਹਾਲੇ ਜਿਹੜੀ ਹੋਈ ਹੈਗੀ ਹੈ, ਉਹਦੇ ਸਬੰਧ ਦੇ ਵਿੱਚ ਮੇਨ ਦੋਸ਼ੀ ਇਹ ਹਾਲੇ ਅਸੀਂ ਰੀਸੈਂਟਲੀ ਅਰੈਸਟ ਕੀਤਾ ਹੈ। ਇਹਦੇ ਤੋਂ ਹਾਲੇ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਤੇ ਜਦੋਂ ਵੀ ਜਿਸ ਤਰ੍ਹਾਂ ਦੇ ਵੀ ਹਾਲਾਤ ਸਾਹਮਣੇ ਆਣਗੇ ਜਾਂ ਪੁੱਛਗਿੱਛ ਆਊਗਾ, ਤੁਹਾਨੂੰ ਦੱਸਿਆ।